ਲਿਖਿਆ ਮੈਂ ਉੱਪਰ, ਕਿਉਂ ਕੀਤਾ ਧੰਨਵਾਦ ਸੀ ਐੱਮ ਭਗਵੰਤ ਮਾਨ ਜੀ ਦਾ। ਤੇ ਫੋਨ ਆ ਗਿਆ ਤੇ ਨਾਲ ਦੇ ਨਾਲ ਪੱਕੀ ਗੱਲ ਹੈ, ਜਿੱਦੇ ਮੈਂ ਲਾਈਵ ਆਉਣਾ, ਫੋਨ ਆਉਣਾ ਹੀ ਆਉਣਾ। ਕਿਉਂ ਕੀਤਾ ਧੰਨਵਾਦ ਸੀ ਐੱਮ ਭਗਵੰਤ ਮਾਨ ਜੀ ਦਾ, ਕਿਉਂ ਕੀਤਾ ਧੰਨਵਾਦ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਦਾ। ਹਾਂ ਬਾਈ, ਧੰਨਵਾਦ ਕਰਿਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਮੈਂ ਵੀਡੀਓ ਪਾਉਂਗਾ ਨਾਲ ਦੀ ਨਾਲ। ਅੱਜ ਨਾ ਬਾਈ ਸਾਡੇ ਜੋ ਖੇਤ ਨੂੰ ਪਾਣੀ ਲੱਗਦਾ ਬਾਈ, ਅਸੀਂ ਟੇਲ ਦੇ ਉੱਪਰ ਬੈਠੇ ਆਂਗੇ, ਮਤਲਬ ਸੌਰੀ, ਟੇਲ ਉੱਪਰ ਆਪਣੇ ਖੇਤ ਨੇਗੇ। ਪਹਿਲਾਂ ਕਿਤੇ ਬਜ਼ੁਰਗ ਜੇ ਪਾਣੀ ਪੂਣੀ ਲਿਆਉਂਦੇ ਤੇ ਕਿਤੇ ਟੋਣੇ ਪੱਟ ਪੁੱਟ ਕੇ ਲਿਆਉਂਦੇ ਤੇ ਵੱਡੇ ਖਾਲ ਪੱਟ ਕੇ ਲਿਆਉਂਦੇ। ਹੁਣ ਲਗਭਗ 5-10 ਸਾਲਾਂ ਤੋਂ ਪਾਣੀ ਦੀ ਜਿਹੜੀ ਬਾਈ ਨਹੀਂ ਸਾਡੇ ਖੇਤਾਂ 'ਚ ਪੈ ਰਿਹਾ ਸੀ। ਅੱਜ ਹੁਣੇ ਹੁਣੇ ਬਾਈ ਭੜੋਲੀਆਂ ਦਾ ਟਰੱਕ ਆਇਆ। ਜਦੋਂ ਟਰੱਕ ਆਉਂਦਾ ਨਾ, ਦਿਲ ਨੂੰ ਬਾਈ ਸੂਝ ਆਉਂਦੀ ਹੈ ਗੱਲ ਵੀ ਯਾਰ ਸਾਡੇ ਖੇਤਾਂ 'ਚ ਵੀ ਪਾਣੀ ਪਊ, ਨਹਿਰੀ ਪਾਣੀ। ਇਹ ਗੱਲ ਸਹੀ ਆ ਬਾਈ, ਜਿਹੜਾ ਟੇਲਾਂ ਵਾਲਾ ਕੰਮ ਦੀ ਦੇਖੋ ਨਾ, ਬਾਕੀ ਵੱਖਰੀ ਗੱਲ ਹੈ, ਪਰ ਇਹ ਮੈਂ ਜਿਹੜੀ ਗੱਲ ਕਹਿਣਾ, ਮੈਂ ਉਹਦਾ ਕਹਿਣਾ ਦਲੀਲ ਨਾਲ ਹੀ ਕਹਿਣਾ ਕੋਈ। ਆ ਦੇਖੋ ਬਾਈ ਹਨਾ, ਤੇ ਆਹ ਦੇਖੋ ਬਾਈ, ਮੇਰੇ ਮਗਰ ਭੜੋਲੀਆਂ ਹੈਗੀਆਂ ਨੇ, ਮੈਂ ਵੀਡੀਓ ਅਪਲੋਡ ਕਰੂੰਗਾ ਮੈਂ, ਤੇ ਤੁਸੀਂ ਦੇਖ ਸਕਦੇ ਹੋ ਬਾਈ ਹਨਾ। ਇਹ ਭੜੋਲੀਆਂ ਵਾਲੇ ਬਾਈ ਫੋਨ ਕਰੀ ਜਾਂਦੇ ਨੇ, ਲਾਈਵ ਆਪਾਂ ਨੇ ਇੱਕ ਹੁਣ ਕਰਿਆ। ਤੇ ਆ ਬਾਈ ਤੁਸੀਂ ਦੇਖ ਸਕਦੇ ਹੋ ਨਾ, ਭੜੋਲੀਆਂ ਵਾਲੇ ਬਾਈ ਭੜੋਲੀਆਂ ਲੈ ਕੇ ਆ ਗਏ, ਲੱਜਤ ਆ ਗਈ ਬਾਈ ਹਨਾ, ਕੰਮ ਦਾ ਸਵਾਦ ਆ ਗਿਆ। ਜੱਗੂ ਲੰਬਰਦਾਰ ਦਾ ਨੰਬਰ ਹੈਗਾ?
ਹਾਂ।
ਹੈਗਾ? ਲਾਈਂ ਜੱਗੂ ਲੰਬਰਦਾਰ ਨੂੰ ਫੋਨ। ਮੈਨੂੰ ਫੋਨ ਕਰੀ ਜਾਂਦਾ, ਚੱਲ ਤੇਰੇ ਵੱਲ ਤੋਂ, ਦੂਜੇ ਬਾਈ ਵੱਲ ਤੋਂ ਫੋਨ ਲਾਉਣੇ ਆ। ਭੜੋਲੀਆਂ ਦੇ ਸੰਬੰਧ ਦੇ ਵਿੱਚ ਹੀ ਫੋਨ ਆਇਆ ਬਾਈ ਹਨਾ। ਕੀ ਕਹਿੰਦੇ ਨੇ, ਦੇਖਦੇ ਆ ਕੀ ਗੱਲਬਾਤ ਕਰਦੇ ਨੇ। ਖੇਤ ਕਣੀ ਲੰਘ ਗਿਆ ਭੜੋਲੀਆਂ ਬਾਈ, ਪਾਣੀ ਪਊਗਾ, ਜਦੋਂ ਪਾਣੀ ਆਊਗਾ ਨਾ, ਉਦੋਂ ਦੇਖੋ ਬਾਈ, ਉਦੋਂ ਲੱਜਤ ਆਉਣੀ ਹੈ। ਉਧਰੋਂ ਸੈਕਟਰੀ ਸਾਹਿਬ ਦਾ ਫੋਨ ਆਈ ਜਾਂਦਾ, ਕਿਤੇ ਕਿਹਦਾ ਫੋਨ ਆਈ ਜਾਂਦਾ, ਹਿਸਾਬ ਤੋਂ ਬਾਹਰ ਹੈ ਕੰਮ ਅੱਜ, ਨਿਰੇ ਫੋਨ ਆਈ ਜਾਂਦੇ ਨੇ। ਕੱਟ ਕੇ ਲਾ ਲੈ। ਕਿਹਦੇ ਕਿਹਦੇ ਖੇਤ 'ਚ ਬਾਈ ਪਾਣੀ ਨਹੀਂ ਪੈਂਦਾ ਤੇ ਕਿਹਦੇ ਕਿਹਦੇ ਖੇਤ ਦੇ ਵਿੱਚ ਪਾਣੀ ਆਉਣ ਲੱਗ ਗਿਆ ਬਾਈ। ਅੱਜ ਤੋਂ ਨਾ ਪਹਿਲਾਂ 2-3 ਸਾਲ ਪਹਿਲਾਂ ਨਾ ਬਾਈ, ਜਦੋਂ ਭੜੋਲੀਆਂ ਪਈਆਂ ਤੀਆਂ, 15% ਬਾਈ ਇਕੱਠਾ ਕਰਕੇ ਜਿਹੜੀਆਂ ਭੜੋਲੀਆਂ ਨੇ ਉਹ ਅਸੀਂ ਨੇ ਪਾਈਆਂ ਤੀਆਂ।
ਚੱਕਿਆ ਨੇ ਇੱਕ।
ਚੱਕੂ ਹੁਣ ਮੇਰੀ ਗੱਲ ਕਰਾ ਦੀ। ਮੈਨੂੰ ਫੋਨ ਤਾਂ ਲਾਈ ਜਾਂਦੇ ਨੇ ਹੁਣੀ, ਲੈ ਕਰਾਈਆਂ।
ਲਓ ਜੀ।
ਹੈਲੋ, ਹਾਂ ਬਾਈ ਜੱਗੂ, ਕੀ ਹਾਲ ਨੇ? ਉਹ ਮੈਂ ਤਾਂ ਕੱਟਤਾ ਜੀ, ਉਧਰ ਚੱਲਦਾ ਸੀ ਕੁਛ। ਹਾਂਜੀ। ਹਾਂ। ਨਹੀਂ, ਆਪਾਂ ਆਪਣੇ ਵਾਲੀ ਸਾਈਡ ਲਾ ਲਓ। ਉਹ ਜਿਹੜਾ ਉੱਥੇ ਗੁਰੀ ਕੇ ਕੋਠੇ ਲਵੇ ਕਹਿੰਦੇ ਤੇ ਆਪਾਂ। ਨਹੀਂ, ਫਿਰ ਉਹਨੂੰ ਅਗਲੇ ਦੇ ਠੇਕੇ ਤੇ ਵਾਹਣਾ ਯਾਰ। ਹਾਂ।
ਨਹੀਂ, ਉਹ ਤਾਂ ਫਿਰ ਅਗਲੇ ਨੂੰ ਮਿਲਣਾ ਪਊ ਬਾਈ, ਆਪਾਂ ਅਗਲੇ ਦੀ ਐਂ ਕਣਕ ਮਿੱਧੀਏ ਤਾਂ ਉਹ ਠੀਕ ਨਹੀਂ ਹੋਣੀ ਗੱਲ। ਆਪਦੀ ਹੋਵੇ ਤਾਂ ਚੱਲ ਜੂ ਬਾਈ ਨਾ, ਆਪਦੀ ਦਾ ਕੋਈ ਚੱਕਰ ਨਹੀਂ। ਅੱਗੇ ਦੇਖ ਲਓ ਮੇਰਾ ਵੀਰ ਯਾਰ ਕਿਤੇ ਹੋਰ। ਅੱਛਾ, ਫਿਰ ਇਹਨਾਂ ਨੂੰ ਕਿਹਾ ਅਗਲੀ ਟਰਾਲੀ ਲਿਆਉਣਗੇ, ਹੁਣ ਕੇਰਾਂ ਬੋਚ ਬਾਚ ਕੇ ਲੈ ਜਾਣ ਬਾਈ। ਹੁਣ ਅਗਲਾ ਤਾਂ ਠੇਕੇ ਤੇ ਵਾਹਣਾ ਜਾਂ ਆਪਦਾ ਊਂ ਵਾਹਣਾ, ਉਹ ਫਿਰ ਗੱਲ ਜੀ ਨਹੀਂ ਬਣਨੀ। ਆਪਣਾ ਆਪਦਾ ਮਿੱਧਿਆ ਜਾਵੇ, ਕੋਈ ਚੱਕਰ ਨਹੀਂ ਹੁੰਦਾ। ਹਾਂ, ਚਲੋ ਕੇਰਾਂ ਦੇਖ ਫਿਰ ਕਰਦੇ ਆ ਕੋਈ ਹੱਲ। ਨੰਬਰ ਤਾਂ ਬਾਈ ਹੈਗਾ, ਆਪਾਂ ਕੋਸ਼ਿਸ਼ ਕਰੀਏ ਬਾਈ, ਐਂ ਸਾਰੀਏ ਕਿਸੇ ਦਾ ਵਾਹਣ ਮਿੱਧੇ ਨਾ, ਆਪਾਂ ਐਂ ਸਾਰ ਲਈਏ ਹਨਾ। ਉਹ ਤਾਂ ਜਾਂਦੇ ਹੱਦ ਵਾਲੇ ਤਰਲੇ ਹੁੰਦੇ ਨੇ। ਹਾਂ, ਉਹ ਨਾ ਬਾਈ ਭੜੋਲੀਆਂ ਲਾਹੁਣ ਦੀ ਗੱਲ ਚੱਲਦੀ ਸੀ ਵੀ ਕਹਿੰਦੇ ਵੀ ਕਿਸੇ ਦਾ ਵਾਹਣ ਆ, ਵੀ ਉਹ ਵਾਹਣ ਦੇ ਵਿੱਚ ਜਿਹੜਾ ਭੜੋਲੀਆਂ ਲਾ ਦਿੰਦੇ ਆ 5-10। ਅਗਲ ਦਾ ਠੇਕੇ ਦਾ ਵਾਹਣ ਆ ਬਈ, ਮੈਂ ਵਾਹਣ ਦੇ ਵਿੱਚ ਲੋਟ ਨਹੀਂ ਆਉਂਦਾ, ਆਪਾਂ ਇੱਕ ਨਾ ਕਿਤੇ ਕੋਸ਼ਿਸ਼ ਕਰੀਏ। ਪਹਿਲਾਂ ਤਾਂ 44 ਵੀਰ ਆਪਾਂ ਨੂੰ ਜਿਹੜੇ ਦੇਖ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ। ਮੈਂ ਦੁਬਾਰਾ ਫਿਰ ਗੱਲ ਰਿਪੀਟ ਕਰਦਾ, 10% ਵਾਲੇ ਰੁਪਈਏ ਇਕੱਠੇ ਕਰ ਕਰਕੇ ਬਈ ਮੇਰਾ ਬਾਪੂ ਲੱਗਿਆ ਤੇ ਨਾਲ ਤੇ ਜਿਹੜੇ ਬਾਈ ਨਾਲ ਗੱਲ ਕਰੀ, ਇੱਕ ਇਹਦਾ ਬੇਟਾ ਤੇ ਬਾਈ ਹੁਣ ਪੰਜਾਬ ਪੁਲਿਸ ਵਿੱਚ ਭਰਤੀ ਹੋ ਗਿਆ ਉਹ। ਇਹਨਾਂ ਨੇ ਬਈ ਰਾਤਾਂ ਨੂੰ ਖੱਪ ਖੱਪ ਕੇ ਬਈ ਭੜੋਲੀਆਂ ਪਵਾਈਆਂ, ਪਰ ਸਾਡੇ ਖੇਤ ਫਿਰ ਵੀ ਨਹੀਂ ਪਾਣੀ ਗਿਆ। ਤਕਰੀਬਨ ਬਈ 5-6 ਕਿੱਲਿਆਂ ਦੀ ਵਾਹੀ ਤੋਂ ਪਿੱਛੇ ਰਹਿ ਗਿਆ ਸੀ ਪਾਣੀ। ਤੇ ਮੈਂ ਤਾਈਓ ਤਾਂ ਧੰਨਵਾਦ, ਮੈਂ ਦੁਬਾਰਾ ਫਿਰ ਇੱਕ ਠੋਕ ਕੇ ਧੰਨਵਾਦ ਕਰਦਾ ਸੀ ਐੱਮ ਭਗਵੰਤ ਮਾਨ ਜੀ ਦਾ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਦਾ ਬਾਈ। ਧੰਨਵਾਦ ਤਾਂ ਕਰਦਾ ਬਾਈ ਯਾਰ, ਸਾਨੂੰ ਕੀ ਆ ਬਾਈ ਨਾ, ਆਪਾਂ ਨੂੰ ਤਾਂ ਪਾਣੀ ਮਿਲ ਗਿਆ ਬਾਈ। ਪਾਣੀ ਜਦੋਂ ਖੇਤ 'ਚ ਪੈਂਦਾ ਨਹੀਂ ਤਾਂ ਹੁਣ ਪਾਣੀ ਪੈ ਗਿਆ ਤਾਂ ਧੰਨਵਾਦ ਕਰਾਂਗੇ ਬਾਈ, ਕਿਉਂ ਨਹੀਂ ਕਰਾਂਗੇ, ਕਿ ਨਹੀਂ ਬਾਈ ਧਰਮੇ?
ਹਾਂਜੀ, ਹਾਂਜੀ।
ਹੁਣ ਮੰਨ ਲਓ ਯਾਰ, ਜਦੋਂ ਕੋਈ ਆਪਾਂ ਨੇ ਜਿਹੜੀ ਚੀਜ਼ ਨਹੀਂ ਮਿਲੀ, ਆਪਣਾ ਕੰਮ ਹੋ ਗਿਆ ਹਨਾ। ਤੇ ਫਿਰ ਹੱਕ ਬਣਦਾ ਵੀ ਇਹ ਤਾਂ ਬਹੁਤੇ ਬਾਈ ਜਿਹੜੇ ਨਹੀਂ ਪਸੰਦ ਕਰਦੇ ਮਾੜਾ ਵੀ ਕਹਿਣਗੇ ਹਨਾ।
ਹਾਂਜੀ,
ਹਰ ਇੱਕ ਉਹਦੀ ਆਪੋ ਆਪਦੀ ਥਿੰਕਿੰਗ, ਆਪੋ ਆਪਦੀ ਸੋਚਣੀ ਹੈ ਹਨਾ। ਆਪਾਂ ਬਈ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪੋਲੀਟੀਕਲ ਮੁੱਦੇ ਦੇ ਉੱਪਰ ਛੇਤੀ ਆਪਾਂ ਲਾਈਵ ਨਹੀਂ ਹੁੰਦੇ। ਅੱਜ ਪਹਿਲੇ ਦਿਨ ਲਾਈਵ ਹੋਇਆ, ਕਿਉਂਕਿ ਮੇਰੇ ਜ਼ਮੀਰ ਨੇ ਕਿਹਾ ਵੀ ਮੇਰਾ ਹੱਕ ਬਣਦਾ ਧੰਨਵਾਦ ਕਰਨ ਦਾ।
ਜਿੰਨਾ ਕੰਮ ਹੋਇਆ ਓਨਾ ਦਾ ਧੰਨਵਾਦ ਕਰੀਏ।
ਬਿਲਕੁਲ ਕਰੀਏ ਯਾਰ।
ਨਹੀਂ ਵੀ ਹੁੰਦੇ ਹੁੰਦੇ, ਹੌਲੀ ਹੌਲੀ ਹੁੰਦੇ ਨੇ।
ਹਾਂ, ਜਿਵੇਂ ਹੁਣ ਮੈਂ ਸਰਪੰਚ ਆ ਯਾਰ, ਜੇ ਮੈਂ ਕੋਈ ਕੰਮ ਕਰਾਂ, ਜੇ ਮੇਰਾ ਧੰਨਵਾਦ ਨਾ ਬੰਦਾ ਕੋਈ ਚੰਗਾ ਹੀ ਨਾ ਕਹੇ, ਫਿਰ ਆਪਦੇ ਆਪ ਮਨੀ ਰਾਮ ਦੁਖੀ ਹੁੰਦਾ ਨਹੀਂ? ਫਿਰ ਹੁੰਦਾ ਯਾਰ ਛੱਡ ਪਰੇ ਯਾਰ, ਕੀ ਕਰੀਏ। ਜੇ ਹੁੰਦੇ ਸੋ ਹੁੰਦੇ ਕੰਮ ਨੂੰ ਆਪਾਂ ਮਾੜਾ ਕਹੀ ਜਾਵਾਂਗੇ, ਫਿਰ ਉਹ ਮਾੜੀ ਗੱਲ ਹੀ ਆਪਣੀ ਨਾ। ਹਾਂ, ਆਪਾਂ ਤਾਂ ਠੋਕ ਕੇ ਕਹਿਣਾ। ਇੱਕ ਤੂੰ ਗੱਲ ਸੁਣਾ ਰਿਹਾ ਸੀ, ਕਹਿੰਦੇ ਤਿੰਨ ਬੰਦੇ ਨੱਚੇ ਤੇ ਉਹ ਕੀ ਗੱਲ ਸੀ?
ਅੱਛਾ। ਉਹ ਪੁਰਾਣੀ ਗੱਲ ਸੀ ਜਦੋਂ ਆਮ ਪਾਰਟੀ ਸ਼ੁਰੂ ਹੋਈ ਸੀ।
ਹਾਂ।
ਸ਼ੁਰੂ ਸ਼ੁਰੂ ਦੇ ਵਿੱਚ ਐਂ ਤਾਂ ਵੈਸੇ ਪ੍ਰਭਾਵ ਜਿਹਾ ਖਾਸਾ ਸੀਗਾ।
ਹਾਂ।
ਨਵੇਂ ਜਿਹੇ ਮੁੰਡੇ ਇਕੱਠੇ ਹੋਏ ਸੀ, ਨਵੀਂ ਜਿਹੀ ਮੰਡੀਰ ਆ। ਆਦਾ ਉਦੋਂ ਇਹਨਾਂ ਅਕਾਲੀ ਕਾਂਗਰਸੀਆਂ ਦਾ ਪ੍ਰਭਾਵ ਜ਼ਿਆਦਾ ਸੀ, ਦਬਦਬਾ ਜ਼ਿਆਦਾ ਸੀ। ਉਦੋਂ ਗੱਲ ਇਹ ਕਹਿੰਦੇ ਸੀ ਵੀ ਇਹ ਕੀ ਕਰਨਗੇ ਜਵਾਕ ਜੇ ਇਕੱਠੇ ਹੋਏ ਹੋਏ।
ਅੱਛਾ, ਤੁਹਾਨੂੰ ਜਵਾਕ ਕਹਿੰਦੇ ਤੇ?
ਸਾਨੂੰ ਲਾ ਲਓ, ਮੈਨੂੰ ਤਾਂ ਚੱਲ ਮੈਂ ਤਾਂ ਸਿਆਣਾ ਸੀ, ਹੋਰ ਵੀ ਤੇ ਸਾਡੇ ਨਾਲ ਮੁੰਡੇ ਖਾਸੇ। ਪਰ ਗੱਲ ਇਹੀ ਜਿਹੀ ਹਵਾ ਚੱਲੀ, ਨਵੀਂ ਮੰਡੀਰ ਵਾਲਾ ਕਹਿੰਦਾ ਮੰਡੀਰ ਕੀ ਕਰੂ, ਇਹ ਤਾਂ ਮੰਡੀਰ ਆ, ਇਹਨਾਂ ਮਗਰ ਕਿਹੜੀ ਵੋਟ ਆ। ਪਰ ਮੰਡੀਰ ਮਗਰ ਵੀ ਚਾਚੇ ਤਾਇਆਂ ਦੀ ਹੋਰਾਂ ਦੀ ਮਿੰਨਤਾਂ ਕਰਕੇ, ਪਤਾ ਨਹੀਂ ਕਿਹਦੀਆਂ ਕਿਹਦੀਆਂ ਮਿੰਨਤਾਂ ਕਰਕੇ ਇੰਨੀ ਹਨੇਰੀ ਚੱਲੀ, ਹਵਾ ਚੱਲੀ, ਭਗਵੰਤ ਮਾਨ ਕਹਿੰਦੀ ਹਨੇਰੀ ਆਊਗੀ, ਤੂਫਾਨ ਆਊਗਾ, ਮੀਂਹ ਆਊਗਾ, ਵੱਡੇ ਵੱਡੇ ਥੰਮ ਡਿੱਗਣਗੇ, ਵੱਡੇ ਵੱਡੇ ਬੋਹੜ ਡਿੱਗਣਗੇ। ਉਹ ਗੱਲ ਸੱਚੀ ਹੋਈ।
ਅੱਛਾ।
ਉਦੋਂ ਚੋਣਾਂ 'ਚ ਭਾਈ ਜੇ ਬਾਦਲ ਸਾਹਿਬ ਵੀ ਹਾਰੇ, ਕੈਪਟਨ ਵੀ ਹਾਰੇ, ਇਹਨਾਂ ਨੂੰ ਵੱਡੇ ਥੰਮ ਕਹਿੰਦਾ ਸੀ ਉਹ। ਢੀਂਡਸਾ, ਉਦੋਂ ਢੀਂਡਸੇ ਦਾ ਬਹੁਤ ਦਬਦਬਾ ਸੀਗਾ। ਪਹਿਲੀ ਵਾਰ ਭਗਵੰਤ ਮਾਨ ਨੇ ਢੀਂਡਸਾ ਹਰਾਇਆ ਸੀ।
ਅੱਛਾ।
ਹਾਂਜੀ ਹਾਂ, ਸਾਡੇ ਪਿੰਡ 'ਚ ਅਕਾਲੀ ਦਲ ਦਾ ਖੈਰ ਵਧੀਆ ਪ੍ਰਭਾਵ, ਦਬਦਬਾ ਜ਼ਿਆਦਾ ਅਕਾਲੀ ਲੀਡਰਾਂ ਦਾ।
ਅੱਛਾ।
ਉਦੋਂ ਜਦੋਂ ਢੀਂਡਸਾ ਸਾਹਿਬ ਹਾਰ ਕੇ ਭਗਵੰਤ ਮਾਨ ਸਾਹਿਬ ਜਿੱਤ ਗਏ ਸੀ।
ਹਾਂ।
ਮੈਨੂੰ ਲੱਗਦਾ ਹੁਣ ਤਾਂ 5 ਸਾਲ ਤਾਂ ਇਹਨੂੰ ਹੋ ਗਏ, ਉਦੋਂ ਪਹਿਲਾਂ ਦੀਆਂ ਗੱਲਾਂ ਨੇ ਉਹ। ਪਹਿਲਾਂ ਐਮਪੀ ਵੀ ਰਿਹਾ ਨਾ ਭਗਵੰਤ ਮਾਨ ਜੀ।
ਹਾਂ, ਠੀਕ ਹੈ।
ਉਦੋਂ ਵੀ ਪਹਿਲਾਂ ਦੀ ਗੱਲ ਆ।
ਠੀਕ ਹੈ।
ਹਾਂਜੀ, ਉਦੋਂ ਦਬਦਬਾ ਖਾਸਾ ਸੀ ਉਰੇ ਨਾ, ਜਦੋਂ ਜਿੱਤ ਗਏ ਐਮਪੀ ਸਾਹਿਬ, ਕੋਈ ਨੱਚਿਆ ਨਹੀਂ ਹੈਗਾ। ਵੀ ਅਗਲਾ ਕਹਿੰਦਾ ਉਰੇ ਅਕਾਲੀਆਂ ਦਾ ਦਬਦਬਾ ਹੈਗਾ, ਡਰ ਜਿਹਾ ਲੱਗਦਾ ਸੀ। ਪਰ ਜਿਹੜੇ ਮਨ ਦੇ ਸਾਫ਼ ਬੰਦੇ ਨੇ, ਦੋ ਤਿੰਨ ਬੰਦੇ ਹੀ ਨੱਚੇ ਤੇ ਅੱਡੇ ਤੇ।
ਕੌਣ ਕੌਣ ਨੱਚੇ ਤੇ ਫਿਰ?
ਆਪਣਾ ਚਰਨ ਸੀ ਤਾਰੀ ਦਾ, ਇੱਕ ਉਹ ਸੁਰਗਵਾਸ ਹੋ ਗਿਆ ਆਪਣਾ ਬਾਬਾ ਪ੍ਰਤਾਪ ਸਿੰਘ ਘੁੱਗੀ ਜੀ, ਜਾਂ ਮੈਂ ਸੀ। ਉਦੋਂ ਗਾਣਾ ਚੱਲਦਾ ਹੁੰਦਾ ਸੀ, ਦੱਬਦਾ ਕਿੱਥੇ ਐ, ਦੱਬਣ ਨੂੰ ਫਿਰਦੇ ਆ।
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਨੇ, ਦੱਬਦਾ ਕਿੱਥੇ
ਆਹ ਜ਼ਿਆਦਾ ਗਾਣਾ ਜਿਹਾ ਲਾਉਂਦੇ ਹੁੰਦੇ ਤੇ ਜ਼ਿਆਦਾ ਇਹ ਚੱਲਦਾ ਸੀ।
ਕਹਿਣ ਦਾ ਮਤਲਬ ਤੂੰ ਸਿੱਧੇ ਅੱਖਰਾਂ 'ਚ ਕਹਿ ਵੀ ਭਾਈ ਵੀ ਜਦੋਂ ਸਾਨੂੰ ਤਾਨੇ ਜੇ ਮਾਰੀ ਗਏ, ਫਿਰ ਜਿੱਤਿਆ ਕੇ ਦਿਖਾਇਆ ਹੈ।
ਹਾਂਜੀ ਹਾਂ।
ਗੱਲ ਤਾਂ ਆਹ ਤੀ, ਖੈਰ ਕੋਈ ਵੀ ਮਤਲਬ ਸਰਕਾਰ ਹੈ, ਸਰਕਾਰ ਤਾਂ ਬਦਲਵੀਂ ਹੈ ਨਾ, ਚੰਗੀ ਜਾਂ ਫਿਰ ਕਹਿੰਦੇ ਬਦਲਾਅ ਤਾਂ ਪਬਲਿਕ ਚਾਹੁੰਦੀ ਹੁੰਦੀ ਹੈ ਨਾ ਵੀ ਬਦਲਾਅ ਹੋਵੇ, ਬਦਲਾਅ ਹੋਣਾ ਵੀ ਚਾਹੀਦਾ ਹੈ ਨਾ, ਬਦਲਾਅ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਇਹਦੇ ਕਰਕੇ ਸਿਸਟਮ ਹੈ। ਇੱਕ ਮਿੰਟ ਜੀ, ਐਂ ਹੋਲਡ ਰੱਖਿਓ, ਕੋਈ ਭਾਈ ਆਇਆ। ਹਾਂ ਮਹਾਰਾਜਾ। ਹਾਂ। ਇੱਕ ਮਿੰਟ ਬਾਈ, ਕੋਈ ਅੱਛਾ, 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 ਅੱਛਾ।
ਉਦੋਂ ਐਮਪੀ ਬਣਿਆ ਸੀ ਇਹ।
ਹੋਰ ਸੁਣਾ ਵੀਰ, ਕੀ ਹਾਲ ਨੇ? ਵਧੀਆ ਹੈ, ਠੀਕ ਠਾਕ। ਲਾਈਵ ਚੱਲਦਾ ਮੇਰਾ ਵੀਰ, ਹੈ ਨਾ? ਹੋਰ ਵਧੀਆ, ਠੀਕ ਹੈ? ਹਾਂ, ਚਲੋ ਮਿਲਦੇ ਆਪਾਂ ਫਿਰ, ਹੈ ਨਾ? ਤੇ ਗੱਲ ਤਾਂ ਇਹ ਹੈ ਬਾਈ, ਹੈ ਨਾ?
ਹਾਂਜੀ ਹਾਂ। ਉਦੋਂ ਫਿਰ ਇਹਨੇ ਐਮਪੀ ਬਣ ਕੇ ਬਹੁਤ ਪੰਜਾਬ ਦੇ,
ਹਾਂ, ਇਹ ਗੱਲ ਸਹੀ ਹੈ, ਮੁੱਦੇ ਵੀ ਉਠਾਏ ਨੇ,
ਕਿਸਾਨਾਂ ਦੇ, ਐਸਸੀ ਬੀਸੀ ਸਾਰੇ ਭਾਈਚਾਰੇ ਦੇ ਨੇ ਦਿੱਲੀ ਦੇ ਵਿੱਚ ਬਹੁਤ ਆਵਾਜ਼ ਉਠਾਈ।
ਉਠਾਈ ਹੈ, ਹਨਾ?
ਬਹੁਤ, ਪਰ ਬੋਲਦਾ ਦੇਖੋ, ਕੰਮ ਤਾਂ ਹੋਣੇ ਨਾ ਹੋਣੇ ਬਾਅਦ ਦੀਆਂ ਗੱਲਾਂ ਨੇ, ਆਵਾਜ਼ ਜ਼ਰੂਰ ਉਠਾਉਂਦਾ ਰਿਹਾ ਮਸਲਿਆਂ ਦੀ ਵੀ ਸਾਡੇ ਪੰਜਾਬ ਨੂੰ ਦੱਬਿਆ ਜਾ ਰਿਹਾ। ਉਹ ਤੋਂ ਬਾਅਦ ਜਦੋਂ ਇਹ ਦਿੱਲੀ 'ਚ ਬੋਲਦਾ ਰਿਹਾ, ਬੋਲਦਾ ਰਿਹਾ, ਉਹਦੇ ਨਾਲ ਇਹਦੀ ਹੋਰ ਪੰਜਾਬ ਦੇ ਵਿੱਚ ਚਰਚਾ ਵੱਧ ਗਈ ਵੀ ਯਾਰ ਹਰ ਗੱਲ ਦਾ ਮੁੱਦਾ ਉਠਾਉਂਦਾ ਗਾ ਇਹ, ਠੀਕ ਹੈ ਨਾ?
ਵੀ ਗੱਲ ਜਗਾਉਂਦਾ, ਯਾਨੀ ਕਿ ਗੱਲ ਚਲਾਉਂਦਾ ਹੈ।
ਹਰ ਮਸਲੇ ਦੀ ਗੱਲ, ਪਾਣੀਆਂ ਦੀ ਗੱਲ, ਜਿਵੇਂ ਕਿਸਾਨੀ ਦੀ ਗੱਲ, ਸਾਡੇ ਮਨਰੇਗਾ ਦੀ ਗੱਲ, ਹੋਰ ਨੌਕਰੀਆਂ ਦੀ ਗੱਲ, ਬਹੁਤ ਜ਼ਿਆਦਾ ਗੱਲ।
ਹਰ ਇੱਕ ਦੇ ਲਈ ਬੋਲਦਾ ਯਾਰ। ਮੈਂ ਤਾਂ ਤੈਨੂੰ ਇੱਕ ਗੱਲ ਕਹੀ ਹੈ ਵੀ ਆਪਾਂ ਨੂੰ
ਇਹਦੇ ਨਾਲ ਇਹਦਾ ਪ੍ਰਭਾਵ ਹੋਰ ਵੱਧ ਗਿਆ।
ਆਪਾਂ ਯਾਰ ਜੇ ਕੰਮ ਕਰਾ ਕੇ ਵੀ ਧੰਨਵਾਦ ਨਹੀਂ ਕਰਾਂਗੇ, ਫਿਰ ਆਪਾਂ ਅਹਿਸਾਨ ਫਰਮੋਸ਼ ਹੋਵਾਂਗੇ।
ਹਾਂਜੀ ਹਾਂ।
ਸਹੀ ਗੱਲ ਆ। ਹੁਣ ਮੈਂ ਯਾਰ ਸਰੇਆਮ ਦਿਖਾਈ ਹੈ ਵੀਡੀਓ, ਹਨਾ? ਸਰੇਆਮ ਲਾਈਵ ਚੱਲਦੇ ਵਿੱਚ ਫੋਨ ਤੇ ਗੱਲ ਕਰੀ ਹੈ ਨਾ।
ਹਾਂਜੀ ਹਾਂ।
ਇੱਕ ਬੰਦਾ ਹੁੰਦਾ ਵੀ ਝੂਠ ਬੋਲਦਾ ਹੁੰਦਾ, ਲਾ ਦੇਖ ਯਾਰ, ਹਨਾ? ਆਹ ਤੇ ਮੈਂ ਹੁਣ ਦੂਜੇ ਮੋਬਾਈਲ 'ਚ ਮੈਂ ਵੀਡੀਓ ਅਪਲੋਡ ਕਰੂੰਗਾ ਮੈਂ ਬਾਅਦ 'ਚ। ਆਹ ਦੇਖੋ ਮੇਰੇ ਮਗਰ ਭੜੋਲੀਆਂ ਨੇ ਨਾ ਬਾਈ ਜਿਹੜੀਆਂ, ਇਹ ਆਪਣੇ ਖੇਤ ਜਾ ਰਹੀਆਂ ਨੇ। ਅੱਜ ਦੀ ਆ, ਹੁਣ ਦੀ ਵੀਡੀਓ ਆ ਇਹ। ਆਹ ਤੇ 3 ਵੱਜ ਕੇ 4 ਮਿੰਟਾਂ ਦੀ ਵੀਡੀਓ ਆ ਬਾਈ, ਹਨਾ? ਹੁਣ ਚੱਲ 35-40 ਮਿੰਟ ਪਹਿਲਾਂ ਦੀ ਗੱਲ ਲਾ ਲਓ, ਆਹ ਦੇ।
ਬਾਈ ਟੇਲ ਤੇ ਵਾਹਣ ਆ ਯਾਰ, ਕਿਵੇਂ ਨਾ ਆਪਾਂ ਧੰਨਵਾਦ ਕਰੀਏ, ਮੈਂ ਤਾਂ ਕਰਾਂ ਬਾਈ, ਹੈ ਨਾ। ਆਹ ਬਾਈ ਦੇ ਵੀ ਬਾਈ ਖੇਤ ਜਾ ਰਿਹਾ ਪਾਣੀ, ਹੈ ਨਾ, ਜੱਗੂ ਲੰਬਰਦਾਰ ਦੇ, ਹੈ ਨਾ। ਤੇ ਹੁਣ ਕੁਦਰਤੀ ਇੱਕ ਹੋਰ ਆਜੂ, ਗੁਰੀ ਲੰਬਰਦਾਰ ਆ ਗਿਆ, ਇਹਦੇ ਵੀ ਖੇਤ। ਅਸੀਂ ਬਾਈ ਸਾਰੇ ਟੇਲ ਵਾਲੇ ਆ। ਵਾਕਈ ਯਾਰ, ਜਦੋਂ ਨਾ ਬਾਈ ਔੜ ਜਿਹੀ ਲੱਗੀ ਹੁੰਦੀ ਹੈ, ਉਦੋਂ ਪਤਾ ਲੱਗਦਾ ਬਾਈ ਪਾਣੀ ਕੀ ਚੀਜ਼ ਹੈ, ਜਦੋਂ ਔੜ ਜਿਹੀ ਲੱਗੀ ਹੁੰਦੀ ਹੈ। ਬਾਕੀ ਯਾਰ, ਕੋਈ ਪਾਣੀ ਕੱਢੀਏ ਘੱਟ ਨਾ, ਨੁਕਸਾਨ ਘੱਟ ਹੋਵੇ, ਜੇ ਉੱਪਰਲਾ ਨਹਿਰੀ ਪਾਣੀ ਆਉਂਦਾ ਹੋਵੇ, ਨਹਿਰੀ ਪਾਣੀ ਵਰਗੀ ਤਾਂ ਰੀਸ ਨਹੀਂ। ਨਹਿਰੀ ਪਾਣੀ ਵਰਗੀ ਤਾਂ ਰੀਸ ਨਹੀਂ। ਨਹਿਰੀ ਪਾਣੀ ਸਭ ਤੋਂ ਚੰਗਾ ਜਿਹੜਾ ਫਸਲ ਨੂੰ ਲੱਗਦਾ, ਫਸਲ ਨੂੰ ਆਬਾਦ ਕਰਦਾ ਬਾਈ, ਹੈ ਨਾ, ਉਹ ਵਧੀਆ ਚੀਜ਼ ਹੈਗੀ ਉਹ।
ਕੁਝ ਲੋਕ ਅਕਾਲੀ ਕਾਂਗਰਸਾਂ ਤੋਂ ਬਾਈ ਅੱਕੇ ਵੀ ਖੜ੍ਹੇ ਸੀ। ਲੋਕ ਨਵਾਂ ਬਦਲਾਅ ਚਾਹੁੰਦੇ ਤੇ ਨਵੀਂ ਸਰਕਾਰ ਲਾ ਲਗਾ ਨਾ ਵੀ ਤੀਜੀ ਪਾਰਟੀ ਆਊਗੀ, ਆਪਾਂ ਉਹਦਾ ਵੀ ਦੇਖ ਲੈਂਦੇ ਹਾਂ ਵੀ ਇਹ ਤਾਂ ਹੁਣ ਦੇਖ ਹੀ ਲੈਤੇ। ਕੈਪਟਨ ਵੀ ਦੇਖ ਲਏ ਹੋਰ, ਤੇ ਇੱਧਰ ਅਕਾਲੀ ਦਲ ਵਾਲੇ ਬਾਦਲ ਹੋਰੀਂ ਵੀ ਦੇਖ ਹੀ ਲੈਤੇ। ਸਾਂਝੇ ਇਹਨਾਂ ਨੇ ਬੇਅਦਬੀਆਂ ਕਰਾਈਆਂ ਜਾਂ ਕੋਈ ਹੋਰ ਆ ਚਿੱਟਾ ਚੁੱਟੇ ਜੇ ਚੱਲੇ।
ਚਲੋ ਹੁਣ
ਇਹ ਤਾਂ ਦੇਖ ਲਿਆ, ਆਪਾਂ ਤੀਜੀ ਪਾਰਟੀ ਵੱਲ ਨੂੰ
ਹਾਂ, ਗੱਲ ਤਾਂ ਹੈ, ਉਹ ਅਸਲ 'ਚ ਜਦੋਂ ਸੱਤਾ 'ਚ ਜਿਹਦੀ ਸਰਕਾਰ ਹੁੰਦੀ ਹੈ ਨਾ, ਮਤਲਬ ਵੀ ਹੁਣ ਆਪਾਂ ਸਰਪੰਚ ਆ ਮੌਜੂਦਾ, ਆਪਣੇ ਟਾਈਮ ਦੇ ਵਿੱਚ ਕੋਈ ਪਿੰਡ ਦੇ ਵਿੱਚ ਗੱਲ ਹੋ ਗਈ, ਉਹ ਬੇਸ਼ੱਕ ਦਾ ਮਤਲਬ ਰੋਲ ਨਾ ਹੋਵੇ ਆਪਦਾ, ਅਗਲਾ ਕਹਿੰਦਾ ਫਲਾਨਾ ਸਰਪੰਚ ਦੀ ਹੋਈ।
ਹਾਂ, ਉਦੋਂ ਐਂ ਗੱਲ ਹੋ ਗਈ।
ਉਦੋਂ ਆਹ ਗੱਲ ਹੋ ਗਈ। ਇਹ ਗੱਲ ਸਹੀ ਹੈ, ਗੱਲ ਇਹ ਹੋ ਜਾਂਦੀ ਹੈ, ਏਦਾਂ ਗੱਲ ਆ। ਮੈਂ ਤਾਂ ਬਾਈ ਸਪੈਸ਼ਲ ਬਾਕੀ ਨਾ ਖੁੱਲ੍ਹ ਕੇ ਗੱਲਾਂ ਗੁੱਲਾਂ ਆਥਣੇ ਵੀ ਕਰੂੰਗਾ, ਲਾਈਵ ਹੋਊਂਗਾ 8:30 ਵਜੇ। ਤੇ ਬਸ ਇਹ ਮੇਰੇ ਮਨ 'ਚ ਆਇਆ ਹੋਣੀ, ਬਾਈ ਆ ਗਿਆ ਕੁਦਰਤੋਂ ਹੀ, ਇਹਨੇ ਗੱਲ ਸੁਣਾਈ ਨੱਚਣ ਵਾਲੀ, ਮੈਂ ਯਾਰ ਲਾਈਵ ਹੋਈਏ, ਲਾਈਵ ਹੋ ਕੇ ਗੱਲ ਸਾਂਝੀ ਕਰੀਏ। ਬਾਈ ਕਹਿੰਦਾ ਕਰ ਲੈਂਦੇ ਆ ਫਿਰ। ਤੇ ਮੈਨੂੰ ਪਤਾ ਵੀ ਦੋਸਤ ਪਿਆਰ ਦੇ ਬਾਈ, ਲਾਈਕ ਕਰੋ ਯਾਰ, ਹੈ ਨਾ, ਵੀਡੀਓ ਲਾਈਕ ਕਮੈਂਟ ਜ਼ਰੂਰ ਕਰੋ। ਕਮੈਂਟ ਤਾਂ ਬਾਈ ਕਰ ਰਹੇ ਨੇ, ਆਪਾਂ ਤਾਂ ਗੌਰ ਹੀ ਨਹੀਂ ਕਰੀ ਥੱਲੇ।
ਬਾਕੀ ਪਬਲਿਕ ਚੰਗੀ ਗੱਲਾਂ ਦਾ ਘੱਟ ਪ੍ਰਚਾਰ ਕਰਦੀ ਹੁੰਦੀ ਆ, ਚਾਹੇ ਕਿਸੇ ਪਾਰਟੀ ਦਾ ਆ ਜਾਓ, ਚਾਹੇ ਸਰਪੰਚ ਦੀ ਲਾ ਲਓ, ਚਾਹੇ ਕਿਸੇ ਦੀ ਵੀ ਲਾ ਲਓ। ਜਿਹੜੀ ਕੋਈ ਮਾੜੀ ਮੋਟੀ ਨੈਗੇਟਿਵ ਗਲਤੀ ਹੋਈ ਜਾਂਦੀ ਹੈ, ਨੈਗੇਟਿਵ, ਕੋਈ ਨੈਗੇਟਿਵ ਇੱਕ ਗਲਤੀ ਦਾ ਪ੍ਰਚਾਰ ਜ਼ਿਆਦਾ ਕਰਦੀ ਹੁੰਦੀ ਆ।
ਇਹ ਵੀ ਗੱਲ ਗੁੱਡ ਆ। ਮਤਲਬ ਪੋਜ਼ਿਟਿਵ ਗੱਲਾਂ ਦਾ ਕਿਤੇ ਪ੍ਰਚਾਰ ਨਹੀਂ, ਨੈਗੇਟਿਵ ਗੱਲਾਂ ਹੀ ਮੂਹਰੇ ਆਉਂਦੀਆਂ ਨੇ। ਜੇ ਬੰਦੇ ਨੇ 100 ਕੰਮ ਚੰਗਾ ਕਰਤਾ ਨਾ, ਇੱਕ ਕੰਮ ਮਾੜਾ ਕਰਤਾ, ਤਾਂ ਭੈਣ ਚੋ ਇੱਕ ਕੰਮ ਪਿੱਛੇ ਉਹਨੂੰ ਖੂੰਜੇ ਲਾ ਛੱਡਦੇ ਨੇ।
ਹਾਂ, ਇੱਕ ਕੰਮ ਉਹ ਮੂਹਰੇ ਕਰੀ ਜਾਣਗੇ, ਜਿਹੜਾ ਚੰਗਾ ਕਰਿਆ ਉਹ ਪਿੱਛੇ ਕਰੀ ਜਾਣਗੇ।
ਹਾਂ, ਜੇ ਬੰਦੇ ਨੇ 100 ਕੰਮ, ਯਾਰ ਸਿਆਣਿਆਂ ਦੀ ਕਹਾਵਤ ਆ ਯਾਰ, ਚੰਗਾ ਕੰਮ ਕਰਦੇ ਹੁੰਦੇ ਵੀ ਕਦੇ ਗਲਤੀ ਹੋ ਜਾਂਦੀ ਹੈ ਯਾਰ, ਇਹ ਕਿੱਡੀ ਕੀ ਗੱਲ ਹੈ ਯਾਰ। ਜੇ 100 ਕੰਮ ਚੰਗਾ ਕਰਤਾ, ਇੱਕ ਮਾੜਾ ਕਰਤਾ, ਕਿੱਡੀ ਕੀ ਗੱਲ ਹੈ। ਬਖਸ਼ਣਹਾਰ ਆ ਤਾਂ ਪਬਲਿਕ ਨੂੰ ਵੀ ਬਖਸ਼ਣਾ ਚਾਹੀਦਾ ਵੀ ਕੋਈ ਗੱਲ ਨਹੀਂ, ਵੀ ਫੇਰ ਚੰਗਾ ਸਹੀ। ਉਹ 100 ਕੰਮ ਦੇ ਉੱਪਰ ਪਾ ਦਿੰਦੇ ਨੇ ਕੱਪੜਾ, ਇੱਕੋ ਹੀ ਗੱਲ ਨੂੰ ਚੱਕ ਲੈਂਦੇ ਨੇ, ਫਿਰ ਉਹਨੂੰ ਨਾ ਇੱਕ ਪੰਜਾਬ ਦਾ ਦਸਤੂਰ ਆ ਆਪਣਾ, ਉਹਨੂੰ ਗੜ ਕੇ ਛੱਡਦੇ ਆ, ਗੜ ਕੇ।
ਹਾਂ, ਗੜ ਕੇ ਛੱਡਦੇ।
ਉਹਨੂੰ ਗੜੀ ਜਾਣਗੇ, ਜਦੋਂ ਜਦੋਂ ਕੋਈ ਨਵਾਂ ਕੰਮ ਜੀ ਆ ਗੱਲ ਆ ਗਈ, ਫਿਰ ਨਵੇਂ ਕਣੀ ਹੋ ਜਾਣਾ। ਜਿੰਨਾ ਬੰਦੇ ਨੇ ਚੰਗਾ ਕਰਿਆ ਤਾਂ ਉਹਨਾਂ ਕੋਲ ਚੰਗੇ ਦਾ ਫਲ ਉਹਨੂੰ ਮਿਲਣਾ ਚਾਹੀਦਾ ਹੀ ਚਾਹੀਦਾ ਹੁੰਦਾ। ਫਿਰ ਗੱਲ ਯਾਰ, ਫਿਰ ਬੰਦੇ ਨੂੰ ਚੰਗਾ ਲੱਗਦਾ।
ਜਦੋਂ ਚੰਗੇ ਨੂੰ ਚੰਗਾ ਕਿਹਾ ਜਾਵੇ ਤਾਂ ਬੰਦੇ ਨੂੰ ਖੁਸ਼ੀ ਵੀ ਮਹਿਸੂਸ ਹੁੰਦੀ ਆ ਵੀ ਯਾਰ ਆਪਾਂ ਚੰਗਾ ਕਰੀਏ ਨਾ।
ਹਾਂਜੀ, ਹਾਂ।
ਤੇ ਇਹ ਗੱਲ ਆ ਦੋਸਤੋ, ਵੀਡੀਓ ਨੂੰ ਪ੍ਰੇਮ ਦਿਆ ਕਰੋ, ਅੱਗੇ ਤੋਂ ਅੱਗੇ ਪਹੁੰਚਾਇਆ ਕਰੋ। ਅਸੀਂ ਵੀ ਚੈਨਲ ਖੜ੍ਹਾ ਕਰਨ ਵਾਲੇ ਹੋ ਗਏ ਭਾਈ, ਸ਼ੌਕ ਹੈ, ਬਾਕੀ ਮਨ ਲੱਗਦੀਆਂ ਗੱਲਾਂ ਨੇ, ਉਹ ਗੱਲਾਂ ਆਪਾਂ ਸਾਂਝੀਆਂ ਕਰ ਲੈਂਦੇ ਹਾਂ। ਸੱਚ ਤੇ ਪਹਿਰਾ ਦਿੰਦੇ ਹਾਂ, ਇਸੇ ਤਰ੍ਹਾਂ ਹੀ ਪਹਿਰਾ ਦੇਵਾਂਗੇ। ਆ ਹੁਣ ਬਾਈ ਤੋਂ ਸਾਹਮਣੇ ਪਹਿਲਾਂ ਫੋਨ ਆਇਆ ਸੀਗਾ, ਕਾਫੀ ਟਾਈਮ ਦਾ ਨਾ ਇੱਕ ਸੀਵਰੇਜ ਵਾਲਾ ਸਿਸਟਮ ਰੁਕਿਆ ਹੋਇਆ ਹੈ। ਉਹਨੂੰ ਕਿਹਾ ਮੈਂ ਬਾਈ ਸ਼ਾਮ ਨੂੰ ਆਉਣਾ, 5 ਕੁ ਵਜੇ ਚਲਾਉਣੇ ਆ ਕੰਮ, ਇੱਕ ਦੋ ਦਿਨਾਂ ਤੱਕ ਹੀ ਚਲਾ ਦਾਂਗੇ। ਹੁਣ ਦੋ ਕੌਣ ਹੈ? ਹੋਰ ਦੋ ਤਿੰਨ ਥਾਵੇਂ ਕੰਮ ਚੱਲਦਾ ਬਈ, ਇੱਕ ਦੋ ਥਾਵੇਂ ਹੋਰ ਚਲਾ ਦਾਂਗੇ, ਕੰਮਾਂ ਤਾਂ ਭੜਕਾ ਭੜਕਾ ਸਿੱਟਾਂਗੇ। ਬਸ ਉਹਦਾ ਕਹਿਣਾ ਪੈਸਿਆਂ ਦੇ ਗੱਫੇ ਆਈ ਜਾਣ, ਗਰਾਂਟਾਂ ਮਿਲੀ ਜਾਣ, ਕੰਮਾਂ ਨੂੰ ਭੜਕਾਈ ਜਾਈਏ। ਸਟੇਡੀਅਮ ਦਾ ਕੰਮ ਚੱਲ ਪਿਆ ਦੋਸਤੋ ਸਾਡੇ ਪਿੰਡ ਆ। ਮੋਟਰ ਲੱਗ ਗਈ, ਹੁਣ ਵੱਡੀਆਂ ਫਲੱਡ, ਵੱਡੀਆਂ ਲਾਈਟਾਂ ਆਉਣੀਆਂ ਨੇ ਹੁਣ।
ਮੁਬਾਰਕਾਂ ਜੀ।
ਹਾਂ, ਮੁਬਾਰਕਾਂ ਜੀ, ਕੱਲ੍ਹ ਨੂੰ ਚੱਲੂਗਾ ਲਾਈਟਾਂ ਦਾ ਕੰਮ। ਤੇ ਨਾਲ ਦੀ ਨਾਲ ਹੈਂ?
ਲਾਤੀਆਂ। ਮੋਟਰਾਂ ਵੀ ਲਾਤੀਆਂ।
ਮੋਟਰ ਲਾਤੀ, ਵੱਡਾ ਕੰਮ ਲਾਈਟਾਂ ਦਾ ਚੱਲ ਪਿਆ।
ਪਿਛਲੀ ਪੰਚਾਇਤ ਦੇ ਵਿੱਚ ਸਾਡੇ ਬਾਤੀ ਦੇ ਵਿੱਚ ਨਾ ਇੱਟ ਲੱਗੀ ਸੀ, ਹਾਂ, ਨਾ ਕੋਈ ਮੋਟਰ ਲੱਗੀ ਸੀ ਜੀ।
ਹਾਂ, ਦੋ ਲੱਗ ਗਈਆਂ, ਤੀਜੀ ਹੁਣ ਲੱਗ ਰਹੀ ਹੈ ਤੇ ਤੀਜੀ ਲੱਗਣੀ ਹੈ ਤੇ ਇੱਟ ਵੀ ਪੱਕਾ ਪਾਉਣੀ ਹੈ। ਕੰਮ ਉੱਥੇ ਪੱਕਾ ਕਰਾਂਗੇ ਆਪਾਂ।
ਲੌਕਟ ਵੀ ਪੱਕੀ ਪਾਉਣੀ।
ਜਿਹੜਾ ਵਾਅਦਾ ਕਰਿਆ ਤਾਂ ਕੰਮ ਕਰਨਾ ਯਾਰ, ਹਨਾ। ਵਾਅਦਾ ਤਾਂ ਵਾਅਦਾ ਹੀ ਹੁੰਦਾ। ਪੂਰੇ ਪਿੰਡ ਦੇ ਕੰਮ ਐਨ ਮੂਹਰੇ ਲੱਗ ਕੇ ਕਰਨੇ ਨੇ। ਆਪਣੇ ਲਈ ਸਭ ਏਕ ਨੇ, ਆਏ ਨੇ, ਇੱਕ ਨੇ, ਕੋਈ ਬੇਗਾਨਾ ਨਹੀਂ, ਕੋਈ ਕੁਛ ਨਹੀਂ, ਸਭ ਏਕ ਨੇ, ਏਕਤਾ ਨਾਲ ਹੀ ਚੱਲਣਾ।
ਬਾਕੀ ਅਸੀਂ ਐਮਪੀ ਸਾਹਿਬ ਕੋਲੇ ਵੀ ਹੋਰ ਵੀ ਅਸੀਂ ਐਪਲੀਕੇਸ਼ਨਾਂ ਦੇ ਕੇ ਆਉਂਦੇ ਹਾਂ ਵੀ ਕੋਸ਼ਿਸ਼ ਕਰਦੇ ਹਾਂ ਵੀ ਹੋ ਸਕਦਾ ਆਪਣੇ ਸਰਪੰਚ ਸਾਹਿਬ ਦੇ ਇਹ ਜਿੰਨਾ ਸਾਲ ਸਰਪੰਚੀ ਨੇ, ਸਰਪੰਚੀ ਦੇ ਹੁੰਦੇ ਹੁੰਦੇ ਓਵਰ ਬ੍ਰਿਜ ਵੀ ਬਣ
ਹਾਂ, ਓਵਰ ਬ੍ਰਿਜ ਬਣ ਜੇ, ਪੁਲ ਲੱਗ ਜੇ। ਸਾਡੇ ਪਿੰਡ ਐਕਸੀਡੈਂਟਾਂ ਦੀ ਇੰਨੀ ਵੱਡੀ ਪ੍ਰੋਬਲਮ ਹੈ, ਇੰਨੇ ਕੁ ਐਕਸੀਡੈਂਟ ਹੁੰਦੇ ਨੇ, ਬਿੰਦ ਦੇ ਵਿੱਚੋਂ ਐਕਸੀਡੈਂਟ ਹੋ ਜਾਂਦਾ ਹੈ। ਸਾਡੇ ਪਿੰਡ ਪੁਲ ਨਹੀਂ ਲੱਗਿਆ, ਪਤਾ ਨਹੀਂ ਕੋਈ ਦਿੱਕਤਾਂ ਸੀ ਉਹ ਸਮੇਂ ਦੀਆਂ। ਜੇ ਪੁਲ ਲੱਗ ਜੇ ਐਕਸੀਡੈਂਟ ਘਟ ਜਾਣ, ਕਿਉਂਕਿ ਸੰਗਰੂਰ ਬਰਨਾਲਾ ਹਾਈਵੇ ਤੇ ਸਾਡਾ ਪਿੰਡ ਹੈ ਜਿਹੜਾ ਪੈਂਦਾ ਬਾਈ।
ਪਹਿਲਾਂ ਵੀ ਦੇ ਕੇ ਆਏ ਗੇ ਜੀ ਪਹਿਲਵੀਂ ਤੇਰ ਨੂੰ ਦੁਬਾਰਾ।
ਹਾਂ, ਜੇ ਕਿਤੇ ਸਾਡੀ ਇਹ ਆਵਾਜ਼ ਮੀਤ ਹੇਅਰ ਤੱਕਰ ਪਹੁੰਚਦੀ ਹੈ, ਐਮਪੀ ਮੀਤ ਹੇਅਰ ਤੱਕਰ, ਤੇ ਬੇਨਤੀ ਹੈ ਸਾਡੀ ਤਾਂ ਸਾਡਾ ਪੁਲ ਲਵਾ ਦਿਓ। ਜਿਵੇਂ ਨਾ ਸਾਡੇ ਆ ਭੜੋਲੀਆਂ ਟੇਲ ਤੇ ਪਹੁੰਚਾ ਰਹੇ ਹੋ ਨਾ, ਤਾਂ ਸੀਐਮ ਸਾਹਿਬ ਸਾਡੇ ਪਿੰਡ ਨੂੰ ਪੁਲ ਲਵਾ ਦਿਓ।
ਇੱਕ ਮਸਤੂਆਣਾ।
ਮਸਤੂਆਣਾ ਸਾਹਿਬ, ਹਾਂ, ਸੰਤ ਜਿਹੜੀ ਤੁਹਾਨੂੰ ਥਾਪਣਾ ਮਿਲੀ ਹੈ, ਸੰਤ ਬਾਬਾ ਅਤਰ ਸਿੰਘ ਜੀ ਤੋਂ ਥਾਪਣਾ ਮਿਲੀ ਹੈ, ਤਾਂਹੀਓ ਜਿੱਤ ਮਿਲੀ ਹੈ, ਤੇ ਉਹਦੇ ਨੇੜੇ ਦਿਆਂਗੇ ਅਸੀਂ। ਜਿਵੇਂ ਤੁਸੀਂ ਗਰਦਾਂ ਕੱਢੀ ਜਾਂਦੇ ਹੋਗੇ ਧੂਰੀ ਹਲਕੇ 'ਚ, ਸਾਡੇ ਕਨੀ ਵੀ ਆਹ ਪੁਲ ਲਵਾ ਦਿਓ, ਕਰ ਦਿਓ ਗਰਦਾਂ ਬਾਈ।
NH 7 ਤੇ।
ਹਾਂ, NH 7 Sangrur Barnala highway, ਇਹ ਤੇ ਵੀ ਕਰ ਦਿਓ ਗਰਦਾਂ। ਨਹੀਂ, ਕੰਮ ਤਾਂ ਬਈ ਤਸੱਲੀ ਵਾਲੇ ਕਰ ਰਹੇ ਨੇ ਯਾਰ। ਕੰਮ ਮੌਕਾ ਦੇਣਾ ਚਾਹੀਦਾ ਹੁੰਦਾ ਯਾਰ, ਆਪਾਂ ਤੋਂ ਆਪਦਾ ਛੋਟਾ ਜਿਹਾ ਘਰ ਨਹੀਂ ਚੱਲਦਾ। ਜੇ ਕਿਤੇ ਕੰਮ ਵਿਗੜਿਆ ਹੁੰਦਾ, ਥੋੜ੍ਹਾ ਟਾਈਮ ਤਾਂ ਲੱਗਦਾ ਹੀ ਹੁੰਦਾ। ਚਲੋ, ਸਾਰੇ ਕੰਮ ਚੰਗੇ ਵੀ ਨਹੀਂ ਹੁੰਦੇ, ਸਾਰੇ ਮਾੜੇ ਵੀ ਨਹੀਂ ਹੁੰਦੇ, ਕਿਉਂਕਿ ਗਾਈਡ ਕਰਨ ਵਾਲੇ ਬੰਦੇ ਵੀ ਬਹੁਤ ਹੁੰਦੇ ਨੇ, ਹਨਾ। ਮੈਂ ਤਾਂ ਦੁਬਾਰਾ ਫਿਰ ਕਹਿਣਾ ਵੀ ਭਾਈ, ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਆ ਬਾਈ।
ਧੰਨਵਾਦ ਜੀ।
ਪੂਰਾ ਧੰਨਵਾਦ ਆ ਬਾਈ। ਉਹ ਜਿਵੇਂ ਕਹਿੰਦੇ ਨੇ, ਕਹਿੰਦੇ ਲਵ you ਆ ਜੱਟਾ ਤੈਨੂੰ, ਹੈ ਆਨੰਦ ਆ ਪੂਰਾ, ਐਨ ਫੁੱਲ ਆਨੰਦ ਆ ਬਾਈ।
ਤੇ ਬਸ ਇਹ ਗੱਲਬਾਤ ਸੀ। ਚਲੋ ਨਾ ਦੋਸਤੋ, ਮਿਲਾਂਗੇ ਸ਼ਾਮ ਨੂੰ ਲਾਈਵ ਦੇ ਵਿੱਚ। 16 ਕੁ ਮਿੰਟ ਲਾਈਵ ਹੋਇਆ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ, ਚੈਨਲ ਨੂੰ ਖੋਲੋ, ਚੈਨਲ ਨੂੰ ਖੋਲ ਕੇ ਉਹਦੇ 'ਚ ਮੈਂ ਵੀਡੀਓ ਅਪਲੋਡ ਕਰਦਾ ਜਿਹੜੀ, ਉਹ ਵੀ ਦੇਖੋ, ਤਾਂ ਜੋ ਭਰਾਵੋ ਆਪਾਂ ਇੱਕ ਦੂਜੇ ਦੇ ਤਾਲਮੇਲ ਵਿੱਚ ਰਹੀਏ, ਵਧੀਆ ਜੁੜੇ ਰਹੀਏ ਇੱਕ ਦੂਜੇ ਨਾਲ, ਹਨਾ। ਕੋਈ ਚੱਕਰ ਨਹੀਂ ਬਾਈ, ਹਨਾ, ਆਨੰਦ ਆ, ਇਦਾਂ ਦੀ ਕੀ ਦਿੱਕਤ ਵਾਲੀ ਗੱਲ ਹੈ, ਇਹਦਾ ਆਨੰਦ ਹੈ, ਹਨਾ। ਸੱਚਾਈ ਤਾਂ ਸੱਚਾਈ ਹੈ। ਜਿਹੜੀ ਕੋਈ ਕਹਿੰਦੇ ਨੇ, ਜਦੋਂ ਤੁਹਾਡੀ ਨਾ ਕਿਤੇ ਕੋਈ ਤੁਹਾਡੀ ਨੈਗੇਟਿਵ ਆ, ਤੁਹਾਡੀ ਕੋਈ ਹੋਣ ਲੱਗ ਜੇ ਨਾ, ਇਹ ਮੰਨ ਲਓ ਪ੍ਰਮਾਤਮਾ ਤੁਹਾਨੂੰ ਉੱਪਰ ਵੱਲ ਨੂੰ ਲਈ ਜਾਂਦਾ ਹੈ। ਵਾਹਿਗੁਰੂ ਇੱਕ ਉੱਪਰ ਵੱਲ ਨੂੰ ਲਈ ਜਾਂਦਾ ਹੈ। ਜਦੋਂ ਉੱਪਰ ਵੱਲ ਨੂੰ ਲੈ ਕੇ ਜਾਂਦਾ, ਕਹਿੰਦੇ ਇਹ ਨਾ ਅੱਜ ਜਿਹੜੀ ਆਪਾਂ ਨੇ ਗੱਲ ਕਰੀ ਹੈ, ਧੰਨਵਾਦ ਕਰੇ, ਥੋੜਾ ਪੋਲੀਟੀਕਲ ਮੁੱਦੇ ਤੇ ਹੋ ਗਿਆ ਨਾ। ਉਹ ਹੁਣ ਕਹਿੰਦੇ ਵੀ ਪਿੰਡਾਂ ਦੇ ਵਿੱਚ ਹਰੇਕ ਥਾਵੇਂ ਹੁੰਦੀ ਨੇ, ਚੰਗੇ ਮੰਦੇ ਲੋਕ ਹੁੰਦੇ ਨੇ, ਕੋਈ ਕਿਹੜਾ ਪਾਰਟੀ ਨੂੰ ਬਿਲੋਂਗ ਕਰਦਾ, ਕੋਈ ਕਿਹੜੀ ਨੂੰ ਕਰਦਾ। ਆਪਾਂ ਜਿਹੜੀ ਨੂੰ ਕਰਦੇ ਆ ਕਰਦੇ ਆ, ਆਪਾਂ ਕੰਮ ਨੂੰ ਸਲਾਮ ਕਰਦੇ ਆ। ਮੈਂ ਨਾ ਕਿਹਾ, ਮੇਰੀ ਕਦੋਂ ਗੱਲ ਹੋਈ ਕਿਸੇ ਹੋਰ ਅਦਰ ਪਾਰਟੀ ਨਾਲ ਵੀ, ਤੇ ਉਹ ਕਹਿੰਦਾ ਕਿਵੇਂ? ਮੈਂ ਯਾਰ ਮੇਰੇ ਪਿੰਡ 'ਚ ਅਕਾਲੀ ਆਉਣ, ਕਾਂਗਰਸੀ ਆਉਣ, ਲੈ ਕੇ ਆਉਣ 50 ਲੱਖ ਦਾ ਚੈੱਕ, ਮੈਂ ਪਾਉਣਾ ਗਲ ਦੇ ਵਿੱਚ ਹਾਰ।
ਪੁਰਾਣੇ ਸੀਨੀਅਰ।
ਹਾਂ।
ਨਾਲੇ ਪੁਰਾਣੇ ਨੇ ਜੀ ਸੀਨੀਅਰ।
ਹਾਂਜੀ, ਹਾਂਜੀ, ਹਾਂਜੀ।
ਅੱਜ ਦੇ ਨਹੀਂ ਚੱਲੇ ਹੋਏ, ਬਹੁਤ ਸਾਲਾਂ ਦੇ।
ਹਾਂ।
ਆਪਣੇ ਸਰਪੰਚ ਤਾਂ ਫਿਰ ਵੀ ਨਵੇਂ ਨੇ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ, ਗੱਲ ਤਾਂ ਉਹੀ ਹੈ ਨਾ।
ਬਹੁਤ ਗੱਲਾਂ ਦਾ ਪਤਾ ਵੀ ਨਹੀਂ ਹੁੰਦਾ ਜਿਹੜੀਆਂ ਅੰਦਰਲੀਆਂ।
ਸਮਝਣ ਦੀ ਲੋੜ ਆ। ਤੇ ਬਾਕੀ ਭਾਈ ਉਹਦਾ ਕਹਿਣਾ ਅੱਡੋ ਅੱਡ ਕਹਿੰਦੇ ਕਈ ਵਾਰੀ ਦਾਤੀ ਦੇ ਤਾਂ ਕਹਿੰਦੇ ਇੱਕ ਪਾਸੇ ਹੁੰਦੇ ਨੇ, ਤਾਂ ਕਈਆਂ ਦੇ ਦੋ ਪਾਸੇ ਵੀ ਹੁੰਦੇ ਨੇ, ਤਾਂ ਜਿਵੇਂ ਮਰਜ਼ੀ ਚੱਲ ਜਾਣ। ਯਾਰ ਲਾਈਵ ਦੇ ਵਿੱਚ ਆਉਣਾ, ਇਸੇ ਤਰੀਕੇ ਨਾਲ ਆਉਣਾ ਤੇ ਸੱਚ ਬੋਲਣਾ। ਬਾਹਲਾ ਬਾਹਲੀ ਚੀਜ਼ ਦਾ ਧਿਆਨ ਨਹੀਂ ਦੇਣਾ, ਆਪਦੇ ਮਨ ਦੀ ਭੜਾਸ ਨੇ ਸੱਚਾਈ ਤੇ ਕੱਢਣੀ ਹੈ, ਠੀਕ ਹੈ ਨਾ? ਸੁੱਖ ਗਿੱਲ ਕੌਣ ਆ ਯਾਰ? ਮੈਂ ਤਾਂ ਕਮੈਂਟ ਵੱਲ ਹੁਣ ਗਿਆ। ਉਹ ਕੁਛ ਨਹੀਂ ਹੁੰਦਾ, ਕੋਈ ਕਮੈਂਟ ਕਰਕੇ ਜੇ ਕਿਸੇ ਨੂੰ ਖੁਸ਼ੀ ਮਿਲਦੀ ਹੈ ਨਾ, ਬਸ ਆਨੰਦ ਹੈ ਕਿ ਨਹੀਂ ਬਾਈ?
ਹਾਂਜੀ, ਹਾਂ।
ਜੇ ਕਈ ਵਾਰੀ ਕੋਈ ਬੰਦਾ ਇੰਨਾ ਮੂਹਰੋਂ ਦੁਖੀ ਹੋਵੇ, ਇੰਨਾ ਔਖਾ ਹੋਵੇ, ਜੇ ਤੈਨੂੰ ਕੋਈ ਬੋਲ ਬੋਲ ਦੇ ਤੇ ਉਹਨੂੰ ਖੁਸ਼ੀ ਮਿਲ ਜੇ, ਫਿਰ ਉਹਨੂੰ ਘੂਰਨਾ ਨਹੀਂ ਚਾਹੀਦਾ ਨਾ।
ਹਾਂਜੀ, ਹਾਂ।
ਤੁਹਾਡੇ ਕਰਕੇ ਉਹ ਬੰਦੇ ਨੂੰ ਖੁਸ਼ੀ ਮਿਲ ਗਈ ਨਾ, ਇਹ ਤੋਂ ਵੱਡੀ ਤੁਹਾਡੀ ਪ੍ਰਾਪਤੀ ਕੀ ਹੈ? ਉਹ ਪਰਮਾਤਮਾ ਦੇਖਦਾ ਨਾ।
ਹਾਂਜੀ।
ਕਿ ਨਹੀਂ, ਇੱਕ ਗੱਲ ਗਲਤ ਹੈ?
ਹਾਂ, ਠੀਕ ਹੈ ਜੀ।
ਬਸ ਅਸੀਂ ਤਾਂ ਬਾਈ ਪਰਮਾਤਮਾ ਦੀ ਕਿਰਪਾ ਨਾਲ ਜੱਗ ਨੂੰ ਤਾਈਓ ਆਏ ਆ ਵੀ ਪਬਲਿਕ ਨੂੰ ਖੁਸ਼ੀ ਦੇ ਦਈਏ ਅਸੀਂ, ਠੀਕ ਹੈ ਨਾ? ਹਾਂ, ਇਹ ਗੱਲ ਹੈ ਭਰਾਵੋ। ਉਹਦਾ ਕਹਿਣਾ ਲਵ you ਜਾਨ, ਲਵ you ਜਾਨ, ਸਾਰਾ ਕੁਝ ਪਿਆਰ ਮੁਹੱਬਤ ਹੈ ਨਾ, ਦੋਸਤੀ ਮਿੱਤਰੀ, ਯਾਰ ਦੋਸਤ, ਪੱਕੇ ਯਾਰ ਹੈ ਨਾ। ਇਹ ਬਾਈ ਧਰਮੇ ਨੂੰ ਲਾਈਵ ਵਿੱਚ ਤਾਂ ਲੈ ਕੇ ਆਇਆ, ਜਿਹੜਾ ਵੀਰ ਤੁਲ ਕੇ ਖੜਦੇ ਨਾ, ਆਏ ਤੁਲ ਕੇ ਆਏ, ਇਹ ਤੁਲਣ ਵਾਲੇ ਨੇ। ਮੇਰੇ ਕੋਲੇ ਅੱਜ ਵੀ ਹੁਣ ਆਹ ਮੋਬਾਈਲ 'ਚ ਉਹ ਵੀਡੀਓ ਮੈਂ ਦਿਖਾ ਨਹੀਂ ਸਕਦਾ।
ਲਕੀਰ ਕੱਢਤੀ।
ਇਹ ਆਹ ਲਾਤੀ, ਉਹਨੂੰ ਕਿਹਨੂੰ ਕਿ ਆਹ ਲਾਤੀ ਮੈਂਬਰ ਨੂੰ, ਆਹ ਲਾਤੀ ਉਹਨੂੰ। ਮੇਰੇ ਕੋਲੇ ਵੀਡੀਓ ਆ, ਐ ਲਾਈਆਂ ਹੋਈਆਂ ਨੇ ਮੋਹਰਾਂ। ਆਹ ਲਾਤੀ ਉਹਨੂੰ, ਐ ਮੋਹਰਾਂ ਲਾਈਆਂ ਹੋਈਆਂ ਨੇ। ਮੈਨੂੰ ਉਹਨੇ ਵੀਡੀਓ ਸ਼ੇਅਰ ਕਰੀ ਤੀ।
ਫਿਰ ਉੱਥੇ ਬਾਈ ਤੋਲਣਾ ਪੈਂਦਾ ਹੈ ਨਾ।
ਹਾਂਜੀ।
ਹਾਂ, ਚਲੋ।
ਪਹਿਲਾਂ ਹੀ, ਜਦੋਂ sarpanch ਬਣਿਆ ਸੀ, ਪਹਿਲਾਂ ਹੀ ਵੀ ਲੈ ਭਾਈ ਤੈਨੂੰ ਜਿੱਤਿਆ ਤਾ।
ਹਾਂ, ਇਹ ਗੱਲ ਸਹੀ ਗੱਲ ਹੈ।
ਪਹਿਲਾਂ ਹੀ ਵਧਾਈਆਂ ਦੇ ਦਿੱਤੀਆਂ।
ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਹੈ ਨਾ?
ਹਾਂ।
ਕੋਈ ਦਿੱਕਤ ਵਾਲੀ ਗੱਲ ਨਹੀਂ। ਚਲੋ ਠੀਕ ਹੈ ਦੋਸਤੋ, ਚੰਗਾ ਬੰਦਾ ਨਹੀਂ, ਚੰਗਾ ਕਮੈਂਟ ਆਉਣਾ ਚਾਹੀਦਾ ਹੁੰਦਾ ਨਾ, ਚੰਗਾ ਹੋਵੇ ਉਹ ਰਹਿੰਦਾ ਹੁੰਦਾ, ਮਾੜਾ ਹੋਵੇ ਤਾਂ ਰੱਬ ਲਵੇ ਜਾਂਦਾ ਹੈ। ਧੰਨਵਾਦ ਜੀ। ਓਕੇ ਬਾਈ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।